ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ YouTube Wale Farmer ਦੇ ਨਾਲ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। 5, 6 ਅਤੇ 7 ਅਕਤੂਬਰ ਪੰਜਾਬ ਦੇ ਵਿੱਚ ਜੋ ਭਾਰੀ ਮੀਂਹ ਲੱਗਣ ਜਾ ਰਿਹਾ, ਭਾਰੀ ਸਪੈਲ ਬਣਦਾ ਹੋਇਆ ਦਿਖਾਈ ਦੇ ਰਿਹਾ, ਉਹਦੇ ਬਾਰੇ ਅਪਡੇਟ ਸਾਂਝੀ ਕਰਨ ਜਾ ਰਹੇ ਹਾਂ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸਵੇਰ ਤੋਂ ਹੀ ਪੰਜਾਬ, ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਵਿੱਚ ਤਗੜੀ ਬੱਦਲਵਾਈ ਦੀ ਐਂਟਰੀ ਹੋ ਚੁੱਕੀ ਹੈ। ਤੜਕੇ ਤੋਂ ਹੀ ਮੀਂਹ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਪੈ ਰਿਹਾ ਹੈ। ਬੱਦਲਵਾਈ ਦੇਖ ਸਕਦੇ ਹੋ ਕਾਫੀ ਸੰਘਣੀ ਹੈ। ਪੱਛਮੀ ਸਿਸਟਮ ਹੋਣ ਦੇ ਕਾਰਨ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਉਂਦੀ ਦਿਖਾਈ ਦੇਵੇਗੀ। ਗਰਜ ਚਮਕ ਹੋਣ ਦੇ ਨਾਲ ਨਾਲ ਗੜੇਮਾਰੀ ਵੀ ਵੱਖ-ਵੱਖ ਥਾਵਾਂ ਤੇ ਹੁੰਦੀ ਦਿਖਾਈ ਦੇ ਸਕਦੀ ਹੈ। ਬੱਦਲਵਾਈ ਸਵੇਰ ਤੋਂ ਹੀ ਮੀਂਹ ਦੇ ਨਾਲ ਮਾਹੌਲ ਪੰਜਾਬ ਦਾ ਠੰਡਾ ਕਰ ਚੁੱਕੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਤੇ ਹੁਣ ਆਪਾਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਮੌਸਮ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਕਿਹੜੇ-ਕਿਹੜੇ ਜ਼ਿਲ੍ਹੇ ਵਿੱਚ ਕਿੰਨੀ ਕਿੰਨੀ ਤਰੀਕ ਨੂੰ ਮੀਂਹ ਹੈ। ਬਾਕੀ ਲਗਾਤਾਰ ਅਫਵਾਹਾਂ ਉੱਠ ਰਹੀਆਂ ਨੇ ਕਿ ਹੜ੍ਹ ਆ ਸਕਦੇ ਨੇ, ਫਲੱਡ ਗੇਟ ਖੋਲ੍ਹੇ ਗਏ ਨੇ, 80 ਸਾਲ ਦਾ ਰਿਕਾਰਡ ਟੁੱਟ ਸਕਦਾ ਹੈ। ਸਾਰਿਆਂ ਦਾ ਭਾਂਡਾ ਭੰਨਾਂਗੇ ਇਸ ਵੀਡੀਓ ਦੇ ਵਿੱਚ, ਬਣੇ ਰਹੋ ਅਖੀਰ ਤੱਕ। ਦੇਖ ਸਕਦੇ ਹੋ 5 ਅਕਤੂਬਰ ਨੂੰ ਪੰਜਾਬ ਦੇ ਇਹ ਵਾਲਾ ਇਲਾਕਾ, ਯਾਨੀ ਕਿ ਮਾਝੇ ਅਤੇ ਮਾਲਵਾ ਬੈਲਟ ਅਤੇ ਥੋੜ੍ਹਾ ਜਿਹਾ ਦੁਆਬੇ ਦਾ ਇਲਾਕਾ, ਜਿਹਦੇ ਵਿੱਚ ਗੱਲ ਕਰੀਏ ਪਠਾਨਕੋਟ, ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਮੋਗਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਤੇ ਫਾਜ਼ਿਲਕਾ, ਇਹਨਾਂ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਮੀਂਹ ਸਵੇਰ ਦੇ ਸਮੇਂ ਦੇਖਣ ਨੂੰ ਮਿਲ ਸਕਦਾ ਹੈ ਅਤੇ ਹਲਕਾ ਦਰਮਿਆਨਾ ਯਾਨੀ ਕਿ ਠੀਕ ਠਾਕ ਮੀਂਹ ਜਿਹੜਾ ਬਾਕੀ ਪੰਜਾਬ ਵਿੱਚ, ਯਾਨੀ ਕਿ ਜਲੰਧਰ, ਨਵਾਂਸ਼ਹਿਰ, ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਪਟਿਆਲਾ, ਸੰਗਰੂਰ, ਲੁਧਿਆਣਾ, ਬਰਨਾਲਾ, ਮਾਨਸਾ ਤੇ ਬਠਿੰਡਾ ਵਿੱਚ ਵੀ ਦੇਖਣ ਨੂੰ ਮਿਲ ਸਕਦਾ ਹੈ। ਤਗੜੀ ਕਾਰਵਾਈ ਪੰਜਾਬ ਵਿੱਚ 5 ਅਕਤੂਬਰ ਨੂੰ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਵੇਗੀ। ਗਰਜ ਚਮਕ ਦੇ ਨਾਲ ਕਿਸੇ ਕਿਸੇ ਇਲਾਕੇ ਵਿੱਚ ਗੜੇਮਾਰੀ ਵੀ ਹੋ ਸਕਦੀ ਹੈ। ਤੇਜ਼ ਹਨੇਰੀ ਹੈ ਜਿਹੜੀ ਉਹ 20, 25, 30 ਕਿਲੋਮੀਟਰ ਦੀ ਸਪੀਡ ਤੱਕ ਚੱਲਦੀ ਹੋਈ ਦਿਖਾਈ ਦੇ ਸਕਦੀ ਹੈ। ਤਾਪਮਾਨ ਦੇ ਵਿੱਚ ਗਿਰਾਵਟ ਜਿਹੜੀ ਸਵੇਰ ਤੋਂ ਹੀ 4 ਤੋਂ 5 ਡਿਗਰੀ ਦੀ ਘੱਟ ਤਾਪਮਾਨ ਜਿਹੜਾ ਹੈ ਮਾਈਨਸ ਦੇ ਵਿੱਚ ਦੇਖਣ ਨੂੰ ਮਿਲੂਗਾ, ਯਾਨੀ ਕਿ ਐਵਰੇਜ ਤਾਪਮਾਨ ਜਿਹੜਾ ਪੰਜਾਬ ਦੇ ਵਿੱਚ ਸਵੇਰੇ ਸਵੇਰੇ 25 ਤੋਂ 30 ਡਿਗਰੀ ਰਹਿੰਦਾ ਸੀ, ਉਹ ਕਿਤੇ ਨਾ ਕਿਤੇ 25 ਡਿਗਰੀ ਜਾਂ ਥੱਲੇ ਇਸ ਤੋਂ ਆਉਣ ਦੀ ਉਮੀਦ ਹੈ। ਠੰਡ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਅਗਲੇ 2 ਦਿਨਾਂ ਦੀ ਗੱਲ ਕਰੀਏ ਤਾਂ 6 ਅਤੇ 7 ਅਕਤੂਬਰ ਨੂੰ ਦੇਖ ਸਕਦੇ ਹੋ ਕਿ ਮੀਂਹ ਕਿਸ ਤਰੀਕੇ ਨਾਲ ਪੈ ਰਿਹਾ। 6 ਅਕਤੂਬਰ ਨੂੰ ਪਹਿਲਾਂ ਮੀਂਹ ਜਿਹੜਾ ਪਵੇਗਾ ਸਭ ਤੋਂ ਜ਼ਿਆਦਾ ਉਹ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਲੁਧਿਆਣਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਮੋਹਾਲੀ ਵਿੱਚ ਦੇਖਣ ਨੂੰ ਮਿਲੇਗਾ। ਬਾਕੀ ਜਿਹੜਾ ਦਰਮਿਆਨਾ ਮੀਂਹ ਹੈ ਉਹ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ ਤੇ ਬਰਨਾਲਾ, ਮਾਨਸਾ ਦੇ ਵਿੱਚ ਇਸ ਦੀ ਕਾਰਵਾਈ ਜਿਹੜੀ ਦਰਮਿਆਨੇ ਮੀਂਹ ਦੀ ਦੇਖਣ ਨੂੰ ਮਿਲ ਸਕਦੀ ਹੈ। ਹਲਕਾ ਦਰਮਿਆਨਾ ਮੀਂਹ ਇਹ ਪੰਜਾਬ ਦੇ ਵਿੱਚ ਇਹਨਾਂ ਇਲਾਕਿਆਂ ਦੇ ਵਿੱਚ ਪੈਂਦਾ ਦਿਖਾਈ ਦੇਵੇਗਾ। ਤਗੜੀ ਕਾਰਵਾਈ ਜਿਹੜੀ ਹੈ ਇਹਨਾਂ ਇਲਾਕਿਆਂ ਦੇ ਵਿੱਚ ਹੁੰਦੀ ਦਿਖਾਈ ਦੇ ਸਕਦੀ ਹੈ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ 5 ਅਤੇ 6 ਅਕਤੂਬਰ ਨੂੰ ਠੀਕ ਠਾਕ ਕਾਰਵਾਈ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਦੇਵੇਗੀ। ਠੰਡ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਹੋਈ ਇੱਥੇ ਦਿਖਾਈ ਦੇ ਰਹੀ ਹੈ। 7 ਤਰੀਕ ਦੀ ਗੱਲ ਕਰੀਏ ਤਾਂ ਤੁਸੀਂ ਦੇਖੋਗੇ ਕਿ 7 ਅਕਤੂਬਰ ਪੰਜਾਬ ਦੇ ਵਿੱਚ ਜਿਹੜਾ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਹੌਲੀ ਹੌਲੀ ਉਹ ਪੱਛਮ ਪਾਸੇ ਤੋਂ ਪੂਰਬ ਵੱਲ ਜਾ ਰਿਹਾ ਤੇ ਪੂਰਬੀ ਇਲਾਕੇ ਜਿਹੜੇ ਹੋ ਚੁੱਕੇ ਨੇ ਪੰਜਾਬ ਦਾ ਦੁਆਬੇ ਦਾ ਇਲਾਕਾ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ, ਮੋਹਾਲੀ ਅਤੇ ਪਟਿਆਲਾ ਦੇ ਵਿੱਚ ਬਰਸਾਤ ਜਿਹੜੀ ਹੈ ਠੀਕ ਠਾਕ ਰੂਪ ਦੇ ਵਿੱਚ ਪੈਂਦੀ ਦਿਖਾਈ ਦੇ ਸਕਦੀ ਹੈ। ਗਰਜ ਚਮਕ ਜਿਹੜੀ ਹੈ ਹੁੰਦੀ ਦਿਖਾਈ ਦੇਵੇਗੀ ਅਤੇ ਇਹਨਾਂ ਇਲਾਕਿਆਂ ਵਿੱਚ ਲਗਾਤਾਰ 3 ਦਿਨ ਬਰਸਾਤ ਹੋਣ ਦੇ ਕਾਰਨ ਕਾਫੀ ਤਾਪਮਾਨ ਦੇ ਵਿੱਚ ਗਿਰਾਵਟ ਆਉਂਦੀ ਦਿਖਾਈ ਦੇਵੇਗੀ। ਗੁਰਦਾਸਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ ਦੇ ਵਿੱਚ ਵੀ ਠੀਕ ਠਾਕ ਮੀਂਹ ਦੀ ਉਮੀਦ ਹੈ। ਬਾਕੀ ਅੰਮ੍ਰਿਤਸਰ, ਤਰਨਤਾਰਨ, ਮੋਗਾ, ਬਰਨਾਲਾ ਅਤੇ ਮਾਨਸਾ ਵਿੱਚ ਹਲਕਾ ਦਰਮਿਆਨਾ ਮੀਂਹ। ਬਾਕੀ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਅਤੇ ਬਠਿੰਡਾ ਦੇ ਵਿੱਚ ਠੀਕ ਠਾਕ ਬੱਦਲਵਾਈ ਨਾਲ ਥੋੜ੍ਹੀ ਬਹੁਤੀ ਬੂੰਦਾਬਾਂਦੀ ਹੋ ਸਕਦੀ ਹੈ, ਕੋਈ ਭਾਰੀ ਉਮੀਦ ਨਹੀਂ ਹੈ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ 7 ਤਰੀਕ ਤੱਕ ਲਗਾਤਾਰ ਪੰਜਾਬ ਦੇ ਟੁੱਟਵੇਂ ਟੁੱਟਵੇਂ ਹਿੱਸਿਆਂ ਦੇ ਵਿੱਚ ਬਰਸਾਤ ਹੋਵੇਗੀ। ਕਿਣਮਣ ਕਣੀ ਅਤੇ ਗਰਜ ਚਮਕ ਦੇ ਹਾਲਾਤ ਬਣ ਸਕਦੇ ਨੇ, ਤੇਜ਼ ਹਨੇਰੀ ਵੀ ਚੱਲਦੀ ਹੋਈ ਦਿਖਾਈ ਦੇ ਸਕਦੀ ਹੈ। ਹੁਣ ਗੱਲ ਕਰਦੇ ਹਾਂ ਜੀ, ਜਿਹੜੇ ਵੱਡੇ ਵੱਡੇ ਅਦਾਰੇ ਨੇ, ਵੱਡੇ ਵੱਡੇ YouTube channel ਨੇ, ਵੱਡੇ ਵੱਡੇ ਨਿਊਜ਼ ਚੈਨਲ ਨੇ, ਉਹ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਬਣਾ ਰਹੇ ਨੇ ਕਿ ਪੰਜਾਬ ਦੇ ਵਿੱਚ ਦੁਬਾਰਾ ਹੜ੍ਹ ਆ ਸਕਦੇ ਨੇ, ਫਲੱਡ ਗੇਟ ਖੋਲ੍ਹੇ ਗਏ ਨੇ, 80 ਸਾਲਾਂ ਦਾ ਰਿਕਾਰਡ ਟੁੱਟ ਜਾਏਗਾ। ਇਹ ਤਿੰਨ ਖਬਰਾਂ ਲਗਾਤਾਰ ਪੰਜਾਬ ਦੇ ਵੱਡੇ ਵੱਡੇ ਨਿਊਜ਼ ਚੈਨਲ ਚਲਾ ਰਹੇ ਨੇ। ਸਰਾਸਰ ਬੇਵਕੂਫੀ ਹੈ। ਫਲੱਡ ਗੇਟ ਇਸ ਕਰਕੇ ਖੋਲ੍ਹੇ ਗਏ ਸਨ ਕਿਉਂਕਿ ਪਹਿਲਾਂ ਪਾਣੀ ਕਾਫੀ ਇਕੱਠਾ ਹੋ ਚੁੱਕਿਆ ਸੀ, ਹੌਲੀ ਹੌਲੀ ਪਾਣੀ ਰਿਲੀਜ਼ ਕੀਤਾ ਜਾ ਰਿਹਾ ਸੀ। 5, 6 ਅਤੇ 7 ਤਰੀਕ ਨੂੰ ਪੰਜਾਬ, ਹਿਮਾਚਲ, ਜੰਮੂ ਇਹਨਾਂ ਦੇ ਵਿੱਚ ਮੀਂਹ ਦੀ ਉਮੀਦ ਹੈ ਅਤੇ ਅਗਰ ਪੰਜਾਬ ਦੇ ਡੈਮਾਂ ਦੇ ਵਿੱਚ ਪਹਿਲਾਂ ਹੀ ਪਾਣੀ ਖੜ੍ਹਿਆ ਰਹੇਗਾ, ਅਗਰ ਉੱਪਰੋਂ ਪਾਣੀ ਆਉਂਦਾ ਹੈ ਤਾਂ ਫਿਰ ਉਹ ਪਾਣੀ ਸਾਨੂੰ ਇੱਕੋ ਦਮ ਛੱਡਣਾ ਪੈ ਸਕਦਾ ਹੈ ਅਤੇ ਜਿਸ ਦੇ ਕਾਰਨ ਪਾਣੀ ਜਦੋਂ ਛੱਡਦੇ ਨੇ ਉਸ ਤੋਂ ਬਾਅਦ ਵਿੱਚ ਖੱਡਾਂ ਦਾ ਪਾਣੀ, ਦਰਿਆ ਦੇ ਵਿੱਚ ਨਦੀਆਂ ਦਾ ਪਾਣੀ ਜਾਂ ਕਿਸੇ ਹੋਰ ਨਦੀਆਂ ਨਾਲੇ ਦਾ ਪਾਣੀ ਜਦੋਂ ਪੰਜਾਬ ਦੇ ਸਤਲੁਜ, ਰਾਵੀ ਜਾਂ ਬਿਆਸ ਦੇ ਵਿੱਚ ਜੁੜਦਾ ਹੈ ਤਾਂ ਉਹ ਪਾਣੀ ਥੋੜ੍ਹਾ ਜਿਹਾ ਵੱਧ ਜਾਂਦਾ ਹੈ। ਇਸ ਕਰਕੇ ਪਹਿਲਾਂ ਹੀ ਪਾਣੀ ਰਿਲੀਜ਼ ਕਰ ਦਿੱਤਾ ਗਿਆ, ਪਾਣੀ ਦਾ ਲੈਵਲ ਡੈਮਾਂ ਦੇ ਵਿੱਚ ਘਟਾ ਦਿੱਤਾ ਗਿਆ ਤਾਂ ਕਿ ਅਗਰ ਪਿੱਛੋਂ ਪਾਣੀ ਆਉਂਦਾ ਤਾਂ ਮੀਂਹ ਵਾਲੇ ਦਿਨ ਪਾਣੀ ਛੱਡਿਆ ਨਾ ਜਾਵੇ, ਪਾਣੀ ਨੂੰ ਸਟੋਰ ਕੀਤਾ ਜਾਵੇ, ਜਿਸ ਦੇ ਨਾਲ ਜਿੰਨੇ ਵੀ ਡੈਮ ਪਾਣੀ ਛੱਡਣਗੇ ਤਾਂ ਜਿੰਨੇ ਬੰਨ੍ਹ ਪਹਿਲਾਂ ਹੀ ਕੱਚੇ ਹੋ ਚੁੱਕੇ ਸਨ, ਫਿਰ ਉਹਨਾਂ ਦੇ ਵਿੱਚ ਪਾਣੀ ਨੁਕਸਾਨ ਕਰ ਸਕਦਾ। ਇਸ ਕਰਕੇ ਪਾਣੀ ਪਹਿਲਾਂ ਹੀ ਛੱਡ ਦਿੱਤਾ ਗਿਆ ਤਾਂ ਕਿ ਥੋੜ੍ਹਾ ਥੋੜ੍ਹਾ ਪਾਣੀ ਛੱਡ ਕੇ ਡੈਮਾਂ ਨੂੰ ਲੈਵਲ ਡਾਊਨ ਕੀਤਾ ਜਾਵੇ ਅਤੇ ਥੋੜ੍ਹੇ ਪਾਣੀ ਨਾਲ ਕਿਸੇ ਬੰਨ੍ਹ ਦਾ ਵੀ ਨੁਕਸਾਨ ਨਹੀਂ ਹੋਵੇਗਾ, ਨਾ ਸਤਲੁਜ ਦਾ, ਨਾ ਰਾਵੀ ਦਾ, ਨਾ ਬਿਆਸ ਦਾ। ਪਰ ਕਈ ਬੇਵਕੂਫ ਬਣਾ ਰਹੇ ਨੇ ਕਿ ਦੁਬਾਰਾ ਤੋਂ ਹੜ੍ਹਾਂ ਦਾ ਖਤਰਾ ਆ ਚੁੱਕਿਆ ਜੀ, ਇਸ ਕਰਕੇ ਪਾਣੀ ਪੰਜਾਬ ਦੇ ਵਿੱਚ ਛੱਡਿਆ ਜਾ ਰਿਹਾ। ਹੜ੍ਹਾਂ ਦਾ ਖਤਰਾ ਨਹੀਂ ਹੈ, ਹੜ੍ਹਾਂ ਨੂੰ ਬਚਾਉਣ ਵਾਸਤੇ ਹੀ ਪਾਣੀ ਛੱਡਿਆ ਜਾ ਰਿਹਾ, ਡਰਨ ਦੀ ਲੋੜ ਨਹੀਂ ਹੈ। 80 ਸਾਲਾਂ ਦੇ ਰਿਕਾਰਡ ਦੀ ਗੱਲ ਹੋ ਰਹੀ ਹੈ ਤਾਂ ਅਕਤੂਬਰ ਮਹੀਨੇ ਵਿੱਚ ਜਿੰਨੇ ਮੀਂਹ ਪੈਂਦੇ ਨੇ ਉਹਦੇ ਨਾਲੋਂ ਥੋੜ੍ਹਾ ਜਿਹਾ ਮੀਂਹ ਜ਼ਿਆਦਾ ਪੈਣ ਦੀ ਉਮੀਦ ਹੈ। ਇਸ ਕਰਕੇ 80 ਸਾਲਾਂ ਦੇ ਵਿੱਚ ਜਿੰਨਾ ਅਕਤੂਬਰ ਮਹੀਨੇ ਵਿੱਚ ਮੀਂਹ ਪੈਂਦਾ ਉਹਦੇ ਨੇੜੇ ਤੇੜੇ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਮੀਂਹ ਪੈਣ ਦੇ ਚਾਂਸ ਨੇ। ਅਜਿਹਾ ਨਹੀਂ ਹੈ ਕਿ ਜੋ ਜੂਨ, ਜੁਲਾਈ, ਅਗਸਤ ਵਿੱਚ ਮੌਨਸੂਨੀ ਬਰਸਾਤਾਂ ਹੁੰਦੀਆਂ ਨੇ ਉਹਨਾਂ ਦਾ ਰਿਕਾਰਡ ਵੀ ਤੋੜ ਦੇਵੇਗਾ। ਇੱਕ ਪਾਸੇ ਅਗਰ ਮੰਨ ਲਈਏ ਇੱਕ ਗਲਾਸ ਪਿਆ, ਇੱਕ ਪਾਸੇ ਬਾਲਟੀ ਪਈ ਹੈ, ਅਗਰ ਗਲਾਸ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪਾਤਾ ਤਾਂ ਉਹ ਜ਼ਿਆਦਾ ਪਾਣੀ ਬਾਹਰ ਨਹੀਂ ਨਿਕਲੇਗਾ, ਮਤਲਬ ਥੋੜ੍ਹਾ ਬਹੁਤਾ ਪਾਣੀ ਦੀ ਛੱਲ ਵੱਜੇਗੀ। ਤਾਂ ਦੂਜੇ ਪਾਸੇ ਅਗਰ ਬਾਲਟੀ ਦੇ ਵਿੱਚ ਤੁਸੀਂ ਬਾਲਟੀ ਨੂੰ ਭਰੋਗੇ ਤਾਂ ਉਸ ਨੂੰ ਭਰਨ ਲਈ ਹੋਰ ਪਾਣੀ ਪਾਉਣਾ ਪਵੇਗਾ, ਉਹਦੀ ਛੱਲ ਜ਼ਿਆਦਾ ਵੱਜੇਗੀ। ਬਾਲਟੀ ਨੂੰ ਮੰਨ ਲਈਏ ਆਪਣਾ ਮੌਨਸੂਨੀ ਮੀਂਹ ਅਤੇ ਇੱਕ ਗਲਾਸ ਵਾਲੇ ਪਾਣੀ ਨੂੰ ਮੰਨ ਲਈਏ ਆਪਾਂ ਅਕਤੂਬਰ ਵਾਲਾ ਮੀਂਹ। ਤੇ ਤੁਸੀਂ ਇਸ ਤਰੀਕੇ ਨਾਲ ਸਮਝ ਸਕਦੇ ਹੋ ਕਿ ਅਕਤੂਬਰ ਦੇ ਵਿੱਚ ਜਿਹੜਾ ਮੀਂਹ ਪੈਂਦਾ ਤੇ ਇੱਕ ਗਲਾਸ ਦੇ ਬਰਾਬਰ ਹੁੰਦਾ ਅਤੇ ਜਿਹੜਾ ਬਰਸਾਤਾਂ ਦੇ ਵਿੱਚ ਮੀਂਹ ਪੈਂਦਾ ਉਹ ਇੱਕ ਬਾਲਟੀ ਦੇ ਬਰਾਬਰ ਹੁੰਦਾ। ਤਾਂ ਤੁਸੀਂ ਮੰਨ ਸਕਦੇ ਹੋ ਕਿ ਅਗਰ ਅਕਤੂਬਰ ਮਹੀਨੇ ਵਿੱਚ ਥੋੜ੍ਹਾ ਬਹੁਤਾ ਮੀਂਹ ਜ਼ਿਆਦਾ ਪੈਂਦਾ ਤਾਂ ਥੋੜ੍ਹੀ ਬਹੁਤੀ ਛੱਲ ਗਲਾਸ ਦੇ ਵਿੱਚੋਂ ਜਿੰਨੀ ਕੁ ਵੱਜ ਸਕਦੀ ਹੈ ਉਨਾ ਕੁ ਮੀਂਹ ਪਊਗਾ। ਭਾਰੀ ਮੀਂਹ ਇੰਨਾ ਨਹੀਂ ਹੈਗਾ ਕਿ ਖਤਰਾ ਜਿਹੜਾ ਬਣਦਾ ਹੋਇਆ ਦਿਖਾਈ ਦੇਵੇਗਾ। ਇਹ 80 ਸਾਲ ਦਾ ਰਿਕਾਰਡ ਇਹ ਕਹਿ ਰਹੇ ਆ ਜੀ, ਠੀਕ ਹੈ। ਬੇਵਕੂਫ ਨਾ ਬਣਾਓ ਵੱਡੇ ਵੱਡੇ ਨਿਊਜ਼ ਚੈਨਲਾਂ ਨੂੰ, ਸਾਨੂੰ ਬੇਨਤੀ ਹੈ। ਪੰਜਾਬ ਵਾਸੀਆਂ ਦਾ ਪਹਿਲਾਂ ਹੀ ਨੁਕਸਾਨ ਹੋ ਚੁੱਕਿਆ ਹੈ, ਡਰ ਦਾ ਮਾਹੌਲ ਪਹਿਲਾਂ ਹੀ ਬਣਿਆ ਹੋਇਆ, ਨੁਕਸਾਨ ਹੋ ਚੁੱਕਿਆ ਹੈ। ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਆਇਆ ਉਹਨਾਂ ਨੂੰ ਪੁੱਛੋ ਕਿ ਕੀ ਹਾਲਾਤ ਬਣ ਰਹੇ ਨੇ। ਨਾ ਡਰਾਓ, ਬੇਨਤੀ ਕਰਦੇ ਹਾਂ। ਬਾਕੀ ਚੈਨਲ ਤੇ ਬਣੇ ਰਹੋ, ਸਬਸਕ੍ਰਾਈਬ ਕਰ ਲਓ ਤਾਂ ਕਿ ਕੋਈ ਵੀ ਜਾਣਕਾਰੀ ਹੋਵੇ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਤੇ ਬਾਕੀ ਇਸ ਤੋਂ ਇਲਾਵਾ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਵੇਗੀ। ਤਾਪਮਾਨ ਜਿਹੜਾ ਹੈ ਉਹ ਹੁਣ 2 ਤੋਂ 3 ਡਿਗਰੀ ਦਿਨ ਦਾ ਘਟਦਾ ਹੋਇਆ ਦਿਖਾਈ ਦੇਵੇਗਾ। ਦਿਨ ਦਾ ਐਵਰੇਜ ਤਾਪਮਾਨ 30 ਡਿਗਰੀ ਹੁਣ ਇਸ ਤੋਂ ਬਾਅਦ ਬਣਦਾ ਹੋਇਆ ਦਿਖਾਈ ਦੇਵੇਗਾ ਅਤੇ ਇੱਕ ਸਪੈਲ ਹੋਰ ਅਕਤੂਬਰ ਮਹੀਨੇ ਵਿੱਚ ਲੱਗਦਾ ਹੋਇਆ ਆਉਂਦੇ ਦਿਨਾਂ ਵਿੱਚ ਦਿਖਾਈ ਦੇ ਰਿਹਾ, ਜਿਸ ਦੇ ਨਾਲ ਜਿਹੜੀ ਮੀਂਹ ਹੈ ਉਹ ਅਗਰ ਠੀਕ ਠਾਕ ਪੈਂਦੇ ਨੇ ਤਾਂ ਦੀਵਾਲੀ ਦੇ ਨੇੜੇ ਤੇੜੇ ਆਪਾਂ ਕਹਿ ਸਕਦੇ ਹਾਂ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਤਕੜੇ ਰੂਪ ਵਿੱਚ ਮਿਲੇਗੀ ਅਤੇ ਸਰਦ ਰੁੱਤ ਦੀ ਵਧੀਆ ਸ਼ੁਰੂਆਤ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਸਾਡੇ ਚੈਨਲ ਦੇ ਉੱਪਰ ਅਜਿਹੀਆਂ ਵੀਡੀਓ ਲਗਾਤਾਰ ਆਉਂਦੀਆਂ ਰਹਿੰਦੀਆਂ ਨੇ, ਤਾਂ ਹੀ ਵਾਰ-ਵਾਰ ਕਹਿੰਦੇ ਆ, ਰਿਕੁਐਸਟ ਹੈ ਕਿ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ, ਬਣੇ ਰਹੋ ਸਾਡੇ ਚੈਨਲ ਦੇ ਨਾਲ।